ਸਿੱਧਪੀਠ ਡੇਰਾ ਮਾਤਾ ਸ਼੍ਰੀ ਭੱਦਰਕਾਲੀ ਗੇਟ ਖਜ਼ਾਨਾ ਵਿਖੇ ਲੱਗਣ ਵਾਲੇ ਪੁਰਾਤਨ ਮੇਲੇ ਦੌਰਾਨ ਇੱਕੀ ਮਈ ਨੂੰ ਮਾਂ ਕਾਲੀ ਦਾ ਆਗਮਨ ਕਰਨ ਲਈ ਹਵਨ ਯੱਗ ਕਰਵਾਇਆ ਜਾਵੇਗਾ। ਮਾਂ ਭੱਦਰਕਾਲੀ ਦਾ ਮੇਲਾ ਹਵਨ ਯੱਗ ਨਾਲ ਸ਼ੁਰੂ ਹੋਵੇਗਾ। ਮਾਂ ਭੱਦਰਕਾਲੀ ਦੇ ਮੇਲੇ ਦੇ ਮੱਦੇਨਜ਼ਰ ਮੰਦਰ ਪ੍ਰਬੰਧਕਾਂ ਵੱਲੋਂ ਸਾਰੇ ਪ੍ਰਬੰਧਾਂ ਨੂੰ ਪੂਰਾ ਕਰਨ ਲਈ ਇੱਕ ਬਲੂਪ੍ਰਿੰਟ ਤਿਆਰ ਕੀਤਾ ਗਿਆ ਹੈ। ਮੇਲੇ ਦੌਰਾਨ ਮੰਦਿਰ ਵਿੱਚ ਸ਼ਰਧਾਲੂਆਂ ਦਾ ਆਉਣਾ ਇੱਕੀ ਮਈ ਤੋਂ ਸ਼ੁਰੂ ਹੋ ਜਾਵੇਗਾ। ਮਹੰਤ ਸ਼ੇਰੂ ਲਾਲ ਅਤੇ ਵਰੁਣ ਵਿੱਕੀ ਨੇ ਦੱਸਿਆ ਕਿ ਇੱਕੀ ਮਈ ਨੂੰ ਮੰਦਿਰ ਵਿੱਚ ਹਵਨ ਯੱਗ ਅਤੇ ਬ੍ਰਹਮ ਭੋਜ ਹੋਵੇਗਾ। ਬਾਈ ਮਈ ਨੂੰ ਦੁਪਹਿਰ ਬਾਰਾਂ ਵਜੇ ਮਾਂ ਭਗਵਤੀ ਦਾ ਜਾਗਰਣ ਹੋਵੇਗਾ। ਇਸ ਤੋਂ ਇਲਾਵਾ ਰਾਤ ਨੌਂ ਵਜੇ ਉੱਚ ਕੋਟੀ ਦੇ ਮਹੰਤ ਮਾਂ ਭਗਵਤੀ ਦਾ ਪੱਕਾ ਭਜਨ ਕਰਨਗੇ।
ਅੰਬਰ ਬੋਲੇ, ਜੈ ਮਾਤਾ ਕੀ। ਧਰਤੀ ਬੋਲੇ, ਅੰਬਰ ਬੋਲੇ, ਨਦੀਆਂ ਬੋਲੇ, ਸਾਗਰ ਬੋਲੇ, ਬੋਲੇ ਸਭੀ ਨਜ਼ਾਰੇ, ਸ਼ੇਰੋਂ ਵਾਲੀ ਕੇ ਜੈਕਾਰ।
ਮੇਲਾ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ ਤੱਕ ਹਰ ਸਾਲ ਦੀ ਤਰ੍ਹਾਂ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਮਨਾਇਆ ਜਾਏਗਾ ਔਰ ਬੜੇ ਬੜੇ ਪ੍ਰਸਿੱਧ ਗਾਇਕ, ਬੜੇ ਬੜੇ ਪ੍ਰਸਿੱਧ ਲੋਕ ਇੱਥੇ ਆਉਂਦੇ ਨੇ। ਭਗਵਤੀ ਦੇ ਚਰਨਾਂ 'ਚ ਹਰ ਮਨ ਮਨਸ਼ਾ ਪੂਰੀ ਕੀਤੀ ਜਾਂਦੀ ਹੈ। ਹਰ ਚਰਨਾਂ ਦੀ ਹਰ ਤਰੀਕੇ ਦੀ ਭੇਟ ਚੜ੍ਹਦੀ ਹੈ। ਬੱਕਰਾ, ਮੁਰਗਾ ਚੜ੍ਹਦਾ, ਸ਼ਰਾਬ ਚੜ੍ਹਦੀ ਹੈ, ਨਾਰੀਅਲ ਚੜ੍ਹਦਾ। ਹਰ ਤਰੀਕੇ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਸੋਲਾਂ ਸੌ ਪੰਜ ਸਾਲ ਪੁਰਾਣਾ ਮੰਦਰ ਹੈ, ਬੜਾ ਪ੍ਰਸਿੱਧ ਮੰਦਰ ਹੈ, ਹਰ ਮਨਸ਼ਾ ਪੂਰੀ ਹੁੰਦੀ ਹੈ। ਓਮ ਸਰਬ ਮੰਗਲ ਮਾਂਗਲਿਏ ਸ਼ਿਵੇ ਸਰਬਾਰਥ ਸਾਧਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਇੱਥੇ ਸਾਡਾ ਮੰਦਰ ਪੰਦਰਾਂ ਸੌ ਸਾਲ ਪੁਰਾਣਾ ਹੈ। ਸਾਡਾ ਮੇਲਾ ਇੱਕੀ ਤਰੀਕ ਇੱਕੀ ਮਈ ਨੂੰ ਹਵਨ, ਬਾਈ ਮਈ ਨੂੰ ਦਵਾਦਸ਼, ਬਾਈ ਮਈ ਨੂੰ ਜਾਗਰਣ ਹੈ, ਤੇਈ ਮਈ ਨੂੰ ਇਕਾਦਸ਼ੀ ਹੈ ਜੋ ਕਿ ਮਾਈ ਦਾ ਮੇਲਾ ਵੈ, ਚੌਵੀ ਨੂੰ ਦਵਾਦਸ਼ੀ ਮਾਈ ਦਾ ਮੇਲਾ, ਪੱਚੀ ਨੂੰ ਮਾਈ ਦੀ ਤਰੌਸਤੀ ਹੈ, ਉਹਦੇ ਵਿੱਚ ਮਾਈ ਦਾ ਮੇਲਾ ਹੈ ਅਤੇ ਛੱਬੀ ਨੂੰ ਸਮਾਪਨ ਹੈਗਾ। ਔਰ ਮਾਈ ਦੇ ਮੇਲੇ ਦੇ ਵਿੱਚ ਸਾਰੀਆਂ ਰੌਣਕਾਂ ਲੱਗਦੀਆਂ, ਲੋਕ ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਵੱਡੇ ਵੱਡੇ ਗਾਇਕ ਆ ਕੇ ਜਾਗਰਣ ਦੇ ਵਿੱਚ ਆਪਣਾ ਸਾਰਾ ਕਾਰਜਕ੍ਰਮ ਕਰਦੇ ਨੇ। ਮਾਏ ਸਾਡਾ ਮੰਦਰ ਮੰਨਤਾਂ ਪੂਰੀਆਂ ਕਰਨ ਵਾਲਾ ਹੈਗਾ, ਦੇਸ਼ ਵਿਦਾ ਵਿਦੇਸ਼ ਤੋਂ ਲੋਕ ਆਉਂਦੇ ਨੇ। ਦੂਸਰਾ ਸਰੂਪ ਭੱਦਰਕਾਲੀ ਜੀ ਦਾ ਹੈਗਾ ਜੋ ਕਿ ਬਿਲਕੁਲ ਵੈਸ਼ਨੋ ਸਰੂਪ ਹੈਗਾ। ਉੱਧਰ ਇਹ ਸਭ ਚੀਜ਼ਾਂ ਵਰਜਿਤ ਹੈਗੀਆਂ ਨੇ, ਇਸ ਕਿਸੇ ਚੀਜ਼ ਦਾ ਉੱਧਰ ਭੋਗ ਨਹੀਂ ਲੱਗਦਾ। ਉੱਧਰ ਸਿਰਫ ਔਰ ਸਿਰਫ ਵੈਸ਼ਨਵ ਪ੍ਰਸ਼ਾਦ ਦਾ ਭੋਗ ਲੱਗਦਾ ਹੈਗਾ ਵੈ। ਮਾਈ ਦੇ ਮੇਲੇ ਲੱਗਦੇ ਰਹਿਣ, ਸੰਗਤਾਂ ਆਉਂਦੀਆਂ ਰਹਿਣ, ਜੈਕਾਰੇ ਲੱਗਦੇ ਰਹਿਣ। ਜੈਕਾਰਾ ਮਾਂ ਭੱਦਰਕਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਿੱਧਪੀਠ ਮੰਦਿਰ ਗੇਟ ਖਜ਼ਾਨਾ ਵਿਖੇ ਮਾਤਾ ਭੱਦਰਕਲੀ ਦਾ ਮੇਲਾ ਇੱਕੀ ਮਈ ਨੂੰ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਬੰਧਕਾਂ ਨੇ ਆਖਿਆ ਕਿ ਮੇਲੇ ਦੇ ਸਬੰਧ ਵਿੱਚ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹਨ। ਨਾਲ ਹੀ ਉਹਨਾਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਜਿਹੜਾ ਇੱਕੀ ਮਈ ਨੂੰ ਮਾਤਾ ਭੱਦਰਕਲੀ ਦਾ ਮੇਲਾ ਸ਼ੁਰੂ ਹੋਣ ਜਾ ਰਿਹਾ, ਉਸ ਵਿੱਚ ਸੰਗਤਾਂ ਹਾਜ਼ਰੀ ਭਰ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਲਈ ਰਕੇਸ਼ ਕੁਮਾਰ।